ਨਹੀਂ ਚੈਨਲ ਦੱਸਦਾ ਹੈਗਾ। ਨਹੀਂ, ਸ਼ਾਰਟ ਕਰ ਆਪਾਂ।
ਫਾਈਲ ਹੀ ਦਿਖਾ ਦਿੰਦੇ, ਸ਼ਿਕਾਇਤ ਜਿਹੜੀ ਲੈ ਕੇ ਆਏ ਨੇ।
ਕਿਹਾ ਸੀ ਯਾਰ, ਮੈਂ ਤਾਂ ਕਿਹਾ ਸੀ।
ਅੰਦਰੋਂ ਨਾ ਦਿਖਾਣਾ ਹੀ ਦਿਖਾ ਦੇਣਾ ਫਾਈਲ।
ਕਿਹਾ ਸੀ।
ਚੱਲ ਕਰ ਕਰ ਕਰ
ਸਰ, ਥੋੜਾ ਅੱਗੇ ਆ ਜੀ।
ਪਿੱਛੇ ਆਪਾਂ ਪਿੱਛੇ ਆਪਾਂ।
ਸਰ, ਥੋੜਾ ਅੱਗੇ ਆ ਜੀ, ਅੱਗੇ।
ਸਾਈਡ ਸਾਈਡ ਸਰ।
ਸਾਈਡ ਤੇ ਹੋ ਜੀ। ਹਾਂਜੀ, ਹਾਂਜੀ, ਹਾਂਜੀ।
ਮੈਡਮ, ਥੋੜਾ ਪਿੱਛੇ ਹੋਇਓ ਜੀ।
ਪੁਲਿਸ ਦੀ ਬਾਈਕ।
ਬਈ, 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 ਬਈ।
ਬਈ, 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 ਬਈ।
ਪਰਾਂ ਕਰੋ।
ਪਰੇ ਉੱਪਰ ਹੈ।
ਜਾਓ, ਆ ਜਾਓ। ਛੋਟੇ ਵੀਰ, ਮਾੜਾ ਪਿੱਛੇ ਹੋ ਜਾਓ।
ਠੀਕ ਹੈ ਜੀ, ਓਕੇ।
ਇੱਕ ਝੂਠੇ ਨੇ, ਉਹਦੀ ਪੁਲਿਸ ਆ ਜਿਹੜੀ ਇਨਵੈਸਟੀਗੇਸ਼ਨ ਕਰੇ। ਅੱਜ ਮੈਂ ਆਪ ਚੱਲ ਕੇ ਆਪਣੇ ਲੋਕਾਂ ਦੇ ਨਾਲ ਇੱਥੇ ਪਹੁੰਚੀ ਹਾਂ, ਇਹਦੀ ਇਨਵੈਸਟੀਗੇਸ਼ਨ ਹੋਵੇ, ਉਹਨਾਂ ਦੇ ਉੱਤੇ ਜਿਹੜੀ ਕਾਰਵਾਈ ਹੋਵੇ। ਔਰ ਮੇਰੀ ਕਿਤੇ ਭਾਗੀਦਾਰੀ ਪਾਈ ਜਾਂਦੀ ਆ ਤਾਂ ਮੈਂ ਹਲਕੇ ਦੇ ਵਿੱਚ ਆ, ਆਪਣੇ ਲੋਕਾਂ ਦੇ ਵਿੱਚ ਆ। ਮੈਂ ਕਿਸੇ ਵੀ ਕਾਰਵਾਈ ਤੋਂ, ਕਿਸੇ ਇਨਵੈਸਟੀਗੇਸ਼ਨ ਤੋਂ ਮੈਂ ਕਿਤੇ ਭੱਜਣ ਨਹੀਂ ਲੱਗੀ। ਮੈਂ ਲੋਕਾਂ ਦੇ ਵਿੱਚ ਆ, ਇੱਥੇ ਹੀ ਆ, ਕੱਲ੍ਹ ਵੀ ਇੱਥੇ ਸੀ ਤੇ ਅੱਗੇ ਵੀ ਇੱਥੇ
ਐਮਐਲਏ ਸਾਹਿਬ, ਉਹ ਅਫਸਰ ਕੌਣ ਹੈ ਜਿਹਨੇ ਤੁਹਾਨੂੰ ਦਬਾਅ ਬਣਾਇਆ ਗਿਆ ਕਿ ਸਮਝੌਤਾ ਕਰਨ ਲਈ ਗੱਲ ਕੀਤੀ ਗਈ ਕਿ ਤੁਹਾਡੀ ਸਰਕਾਰ ਹੋਵੇ ਤੇ ਤੁਹਾਨੂੰ ਇਦਾਂ ਦੇ ਕਿਹਾ ਜਾਵੇ?
ਦੇਖੋ, ਮੈਂ ਫੇਰ ਕਹਿਨੀ ਆ ਕਿ ਇਸ ਦੇ ਵਿੱਚ ਉਹ ਪਰਿਵਾਰ ਦੀ ਬੈਕ ਦੇ ਉੱਤੇ ਕੌਣ ਖੜਾ, ਕਿਹੜੇ ਲੋਕ ਨੇ, ਕਿਹਨਾਂ ਲੋਕਾਂ ਨਾਲ ਉਹਨਾਂ ਲੋਕਾਂ ਦਾ ਰਾਬਤਾ ਰਿਹਾ, ਕਿਹਨਾਂ ਨਾਲ ਫੋਨ ਤੇ ਗੱਲਬਾਤ ਹੋਈ ਹੈ ਜਾਂ ਕਿਸੇ ਤਰੀਕੇ ਨਾਲ ਰਾਬਤਾ ਜਿਹੜਾ ਕੀਤਾ ਗਿਆ, ਉਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਔਰ ਜਿਹੜੇ ਰਹੇ ਪੁਲਿਸ ਅਫਸਰ, ਉਹਦਾ ਵੀ ਖੁਲਾਸਾ ਆਉਣ ਵਾਲੇ ਦਿਨਾਂ ਦੇ ਵਿੱਚ ਕਰੂੰਗੀ। ਅੱਜ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰ ਲਵੇ ਤੇ ਕਿਹੜੇ ਨਾਮ ਨੇ ਉਹ ਵੀ ਮੀਡੀਆ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ।
ਪੋਲੀਟੀਕਲ ਇਹਦੇ ਤੇ ਗੇਮ ਖੇਡੀ ਜਾ ਰਹੀ ਹੈ, ਪਰ ਉਹਦੇ ਪਰਿਵਾਰ ਦੇ ਵੱਲੋਂ ਵੀ ਦੋਸ਼ ਲਗਾਇਆ ਜਾ ਰਿਹਾ, ਉਹਦੇ ਬ੍ਰਦਰ ਵੱਲੋਂ ਵੀ ਇਹ ਗੱਲ ਕਹੀ ਜਾ ਰਹੀ ਹੈ ਕਿ ਪੈਸੇ ਦੀ ਜਿਹੜੀ ਡਿਮਾਂਡ ਕੀਤੀ ਗਈ ਸੀ। ਤੁਸੀਂ ਕਹਿ ਰਹੇ ਹੋ ਕਿ ਪੋਲੀਟੀਕਲ ਇਹਦੇ ਉੱਤੇ ਸਟੰਟ ਖੇਡੇ ਜਾ ਰਹੇ ਨੇ, ਤੁਹਾਨੂੰ ਬਦਨਾਮ ਕੀਤਾ ਹੈ, ਪਰ ਉਹਦੇ ਪਰਿਵਾਰ ਵੱਲੋਂ ਵੀ ਤੁਸੀਂ ਕਹਿ ਰਹੇ ਹੋ ਕਿ ਕਾਕਾ ਸਿੰਘ ਜਿਹੜਾ ਤੁਹਾਡਾ ਵਰਕਰ ਹੈ ਪਾਰਟੀ ਦਾ, ਪਰ ਉਹਦੇ ਪਰਿਵਾਰ ਵੱਲੋਂ ਵੀ ਐਡਾ ਜਿਹੜਾ ਉਹਦੇ ਭਾਈ ਵੱਲੋਂ ਹੀ ਜਿਹੜਾ ਦੋਸ਼ ਹੈ ਉਹ ਲਗਾਇਆ ਗਿਆ ਹੈ।
ਦੇਖੋ, ਮੈਂ ਫੇਰ ਕਲੀਅਰ ਕਰ ਦਿੰਦੀ ਹਾਂ ਕਿ ਇਹ ਪਰਿਵਾਰ ਦਾ ਜਿਹੜਾ ਮੈਂ ਤੁਹਾਨੂੰ ਇਲੈਕਸ਼ਨ ਦਾ ਜਿਹੜਾ ਦੱਸਿਆ ਕਿ ਇਲੈਕਸ਼ਨ ਦੇ ਟਾਈਮ, ਪੰਚਾਇਤ ਦੀ ਇਲੈਕਸ਼ਨ ਦੇ ਵੇਲੇ ਕੀ ਹੋਇਆ ਸੀਗਾ। ਸੋ ਉਹ ਤੋਂ ਬਾਅਦ ਅੱਜ ਆਪਣੇ ਆਪ ਇੱਕ ਵੀਡੀਓ ਬਣਾ ਕੇ ਵਾਇਰਲ ਕਰਨਾ, ਆਪ ਹੀ ਵਾਇਰਲ ਕਰਨਾ, ਆਪ ਹੀ ਬੋਲਣਾ, ਆਪ ਹੀ ਪੈਸੇ ਰੱਖਣੇ, ਆਪ ਹੀ ਸਾਰਾ ਕੁਝ ਰੱਖਣਾ, ਤੇ ਉਹਦੀ ਜਿਹੜੀ ਜਾਂਚ ਹੋਊਗੀ, ਉਹ ਜਾਂਚ ਕਰਨ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਆ ਉਹ ਮੇਰੇ ਨਾਲੋਂ ਬੈਟਰ ਦੱਸ ਸਕਦਾ, ਕਿਉਂਕਿ ਇੱਥੇ ਮੈਂ ਕੁਝ ਬੋਲੂੰਗੀ ਤਾਂ ਵਿਰੋਧੀਆਂ ਨੇ ਕਹਿਣਾ ਕਿ ਇਲਜ਼ਾਮ ਤੇ ਇਲਜ਼ਾਮ ਸ਼ੁਰੂ ਹੋ ਗਏ। ਸੋ ਮੈਂ ਨਹੀਂ, ਮੇਰੀ ਕਿਸੇ ਨਾਲ, ਮੇਰੀ ਕੋਹਲੀ ਸਾਹਿਬ ਕਿਸੇ ਨਾਲ ਗੱਲ ਨਹੀਂ ਹੋਈ।
ਗੁਰਪ੍ਰੀਤ ਨਾਲ ਗੱਲ ਹੋਈ ਤੁਹਾਡੀ? ਕਿਉਂਕਿ ਵੀਡੀਓ ਜਿਹੜਾ ਵਿਅਕਤੀ ਨਜ਼ਰ ਆ ਰਿਹਾ ਉਹ ਪਾਰਟੀ ਦਾ।
ਔਰ ਮੈਂ ਸ਼ੁਰੂ ਤੋਂ ਲੈ ਕੇ ਅੱਜ ਤੱਕ ਮੈਂ ਓਪਨਲੀ ਮੀਡੀਆ 'ਚ ਵੀ, ਪਬਲਿਕ ਦੇ ਵਿੱਚ ਵੀ ਕਹਿੰਦੀ ਆਈ ਹਾਂ ਕਿ ਮੇਰੇ ਨਾਮ ਦੇ ਉੱਤੇ ਚਾਹੇ ਕੋਈ ਮੇਰਾ ਪਾਰਟੀ ਦਾ ਵਰਕਰ ਹੈ, ਚਾਹੇ ਮੇਰਾ ਕੋਈ ਪਰਿਵਾਰ ਦਾ ਮੈਂਬਰ ਆ, ਚਾਹੇ ਕੋਈ ਮੇਰਾ ਰਿਸ਼ਤੇਦਾਰ ਆ, ਜੇ ਕਿਸੇ ਦੀ ਵੀ ਕੋਈ ਭਾਗੀਦਾਰੀ ਹੋਊਗੀ ਤਾਂ ਉਹਦੇ ਤੇ ਕਾਰਵਾਈ ਹੋਊਗੀ।
ਐਮਐਲਏ ਸਾਹਿਬ, ਤੁਹਾਡੇ ਸਰਕਾਰ ਦੇ ਵਿੱਚ ਰਹਿ ਕੇ ਐਮਐਲਏ ਨਾਲ ਇਦਾਂ ਦੀ ਸਲੂਕੀ ਹੋਵੇ, ਕੀ ਤੁਹਾਨੂੰ ਲੱਗਦਾ ਕਿਸੇ ਪਾਰਟੀ ਦੇ ਤੁਹਾਡੇ ਦੇ ਉੱਚ ਅਧਿਕਾਰੀ ਦਾ ਉਹਨਾਂ ਦੇ ਉੱਤੇ ਹੱਥ ਹੋਊਗਾ, ਅਫਸਰਾਂ ਦੇ ਉੱਤੇ, ਉਹਦੇ ਸੰਪਰਕ 'ਚ ਹੋਣਗੇ? ਕਿਉਂਕਿ ਤੁਹਾਡੀ ਸਰਕਾਰ ਹੋਵੇ ਤੇ ਤੁਹਾਡੇ ਨਾਲ ਹੀ ਇਦਾਂ ਹੋ ਰਿਹਾ ਹੋਵੇ ਤੇ ਆਮ ਜਨਤਾ ਤੋਂ ਫਿਰ ਕੀ ਉਮੀਦ ਰੱਖ ਸਕਦੀ ਆਮ ਜਨਤਾ ਤੁਹਾਡੀ ਸਰਕਾਰ ਤੋਂ?
ਦੇਖੋ, ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਵੀ ਧਿਆਨ 'ਚ ਲਿਆਤਾ, ਮੈਂ ਸਾਡੇ ਪਾਰਟੀ ਦੇ ਨੈਸ਼ਨਲ ਕਨਵੀਨਰ ਨੇ ਉਹਨਾਂ ਦੇ ਵੀ ਧਿਆਨ ਦੇ ਵਿੱਚ ਲਿਆਤਾ, ਔਰ ਮੈਂ ਖੁਦ ਚਾਹੁੰਦੀ ਹਾਂ ਕਿ ਇਸ ਦੀ ਜਾਂਚ ਹੋਵੇ ਕਿ ਕਿਹੜੀਆਂ ਰਾਜਨੀਤਿਕ ਪਾਰਟੀਆਂ ਤੇ ਕਿਹੜੇ ਰਾਜਨੀਤਿਕ ਲੋਕ ਨੇ ਜਿਹੜੇ ਇਸ ਸ਼ੜਯੰਤਰ ਦੇ, ਇਸ ਸਾਜ਼ਿਸ਼ ਦੇ ਪਿੱਛੇ ਨੇ, ਜਿਹੜੇ ਉਹ ਲੋਕਾਂ ਦੇ ਸਾਹਮਣੇ ਆਉਣੇ ਚਾਹੀਦੇ ਨੇ।
ਅੱਜ ਧਰਨਾ ਵੀ ਲਾ ਰਹੇ ਨੇ ਤੁਹਾਡੇ ਖਿਲਾਫ, ਫੱਗੂਵਾਲਾ ਚੌਂਕ ਦੇ ਵਿੱਚ ਰੋਡ ਘੇਰ ਰਹੇ ਨੇ ਸਾਰੇ ਸਭ ਪਾਰਟੀਆਂ ਜਿਹੜੀ ਇੱਕ ਇਕੱਠੇ ਹੋ ਕੇ ਜਿਹੜੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ।
ਦੇਖੋ, ਉਹਨਾਂ ਨੇ ਜੋ ਕਰਨਾ ਉਹ ਕਰਨ। ਉਹ ਤਾਂ 24 ਤਰੀਕ ਦੇ ਰਾਤ ਦੀ ਬਲੈਕਮੇਲ ਕਰਨ ਲੱਗੇ ਹੋਏ ਨੇ। ਉਹ ਤਾਂ ਮੈਂ ਸੱਚੀ ਆ, ਮੇਰੇ ਪਰਮਾਤਮਾ ਨੂੰ ਪਤਾ, ਮੇਰੇ ਲੋਕਾਂ ਨੂੰ ਪਤਾ। ਤੇ ਜੇ ਕੋਈ ਐਦਾਂ ਦੀ ਗੱਲ ਹੁੰਦੀ ਤਾਂ ਅੱਜ ਯੂਨੀਅਨ ਦੇ ਵਿੱਚ ਕਮੇਟੀ ਦਾ ਅਨਾਉਂਸ ਹੋ ਹੀ ਚੁੱਕੀ ਹੈ, ਕਮੇਟੀ ਦਾ ਅਨਾਉਂਸ ਹੋ ਹੀ ਚੁੱਕੀ ਹੈ ਨਾ। ਗੱਲ ਤਾਂ 24 ਤਰੀਕ ਦੀ ਹੈ, 24 ਤੋਂ ਬਾਅਦ 27 ਨੂੰ ਅਨਾਉਂਸ ਵੀ ਹੋ ਗਈ ਹੈ। ਤੇ ਜੇ ਮੇਰਾ ਕੋਈ ਮੇਰੀ ਕੋਈ ਵਿੱਚ ਭਾਗੀਦਾਰੀ ਹੁੰਦੀ ਤਾਂ ਕੀ ਮੈਂ ਜ਼ੋਰ ਨਾ ਲਾਉਂਦੀ, ਐਫਰਟ ਨਾ ਕਰਦੀ ਵੀ ਉੱਥੇ ਅਨਾਉਂਸ ਨਾ ਹੋਵੇ ਤੇ ਵੀਡੀਓ ਵਾਇਰਲ ਨਾ ਹੋਵੇ? ਜਦੋਂ ਮੇਰਾ ਕੋਈ ਰੋਲ ਹੀ ਨਹੀਂ ਹੈ, ਮੇਰੀ ਵਿੱਚ ਕੋਈ ਭਾਗੀਦਾਰੀ ਨਹੀਂ ਹੈ ਕਿਸੇ ਰੁਪਈਏ ਨੂੰ ਲੈਣ ਜਾਂ ਦੇਣ ਦੇ ਵਿੱਚ, ਇਹ ਤਾਂ ਬੜਾ ਸੌਖਾ ਹੈ। ਜੇ ਤੁਹਾਨੂੰ ਕਿਤੇ ਕੋਈ ਜ਼ਿੰਮੇਵਾਰੀ 'ਚ ਨਹੀਂ ਮਿਲੀ ਤਾਂ ਤੁਸੀਂ ਕਹਿ ਦਿਓ ਜੀ ਮੇਰੇ ਇੰਨੇ ਠਕਰਾਤੇ ਤੇ ਦੂਜੇ ਤੋਂ ਇੰਨੇ ਲੈ ਲਏ। ਕੀ ਸਬੂਤ ਹੈ ਜੀ ਤੁਹਾਡੇ ਕੋਲ ਇਹਨਾਂ ਚੀਜ਼ਾਂ ਦਾ? ਕਿਵੇਂ ਤੁਸੀਂ ਇੱਕ ਬੰਦੇ ਨੂੰ ਜਿਹਦੀ ਲੋਕਾਂ ਦੇ ਵਿੱਚ ਇੱਕ ਸਮਾਜਿਕ ਛਵੀ ਹੈ, ਤੁਸੀਂ ਉਹਨੂੰ ਕਿਵੇਂ ਖਰਾਬ ਕਰ ਸਕਦੇ ਹੋ? ਸੋ ਇਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਜਾਂਚ ਹੋ ਕੇ ਜਿਹੜੀ ਉਹ ਲੋਕਾਂ ਦੇ ਵਿੱਚ ਜਿਹੜੀ ਉਹ ਸਾਰੀ ਚੀਜ਼ ਜਾਣੀ ਚਾਹੀਦੀ ਹੈ।
ਐਮਐਲਏ ਸਾਹਿਬ, ਸੰਗਰੂਰ ਦੀ ਟਰੱਕ ਯੂਨੀਅਨ ਨੂੰ ਲੈ ਕੇ ਵੀ ਪਹਿਲਾਂ ਵਿਵਾਦ ਦੇ ਵਿੱਚ ਰਿਹਾ, ਉੱਥੇ ਵੀ ਇਹੀ ਕੁਝ ਰਿਹਾ ਸੀ। ਉੱਥੇ ਦੇ ਜਿਹੜੇ ਪ੍ਰਧਾਨ ਲੱਗੇ ਸੀ, ਭੇਜਿਆ ਸੀ ਉਹਨਾਂ ਨੂੰ, ਉਹਦੇ ਵੀ ਇਹੀ ਦੋਸ਼ ਲੱਗੇ ਸੀ ਕਿ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਜਿਹੜਾ ਕੋਈ ਰੌਲਾ ਪਿਆ ਸੀ ਤੇ ਪ੍ਰਧਾਨਗੀ ਜਿਹੜੀ ਨਹੀਂ ਮਿਲੀ ਸੀ।
ਦੇਖੋ, ਕੈਪਟਨ ਸਰਕਾਰ ਨੇ ਜਾਂਦੇ ਹੋਏ ਟਰੱਕ ਯੂਨੀਅਨਾਂ ਭੰਗ ਕੀਤੀਆਂ ਨੇ ਔਰ ਅੱਜ ਤੱਕ ਉਹ ਜਿਹੜੀਆਂ ਯੂਨੀਅਨਾਂ ਨੇ ਜਿਹੜੀਆਂ ਭੰਗ ਨੇ। ਦੇਖੋ, ਲੋਕਾਂ ਦਾ ਰੁਜ਼ਗਾਰ ਹੈ, ਇਹਤੇ ਰਾਜਨੀਤੀ ਕਰਨੀ ਜਿਹੜੀ ਉਹ ਮਾੜੀ ਗੱਲ ਹੈ। ਲੋਕਾਂ ਦਾ ਰੁਜ਼ਗਾਰ ਕਿਵੇਂ ਚੱਲਦਾ ਉਹਨਾਂ ਤੇ ਛੱਡ ਦਿਓ ਨਾ, ਉਹ ਆਪਣੀ ਸਹਿਮਤੀ ਕਰਨ। ਔਰ ਸੰਗਰੂਰ ਦੇ ਵਿੱਚ ਵੀ ਰੌਲਾ ਪਿਆ ਸੀਗਾ, ਉਹਨਾਂ ਨੇ ਆਪਣੀ ਜਿਹੜੀ ਸਹਿਮਤੀ ਕਰ ਲਈ ਕਿਉਂਕਿ ਇਲੈਕਸ਼ਨ ਕਰਾ ਹੀ ਨਹੀਂ ਸਕਦੇ। ਸੋ ਉਹਨਾਂ ਨੇ ਸਹਿਮਤੀ ਕੀਤੀ, ਸਰਬਸੰਮਤੀ ਦੇ ਨਾਲ ਇੱਕ ਆਪਣੀ ਕਮੇਟੀ ਜਿਹੜੀ ਬਣਾ ਲਈ ਹੈ। ਐਵੇਂ ਭਵਾਨੀਗੜ੍ਹ ਦੇ ਵਿੱਚ ਆ, ਭਵਾਨੀਗੜ੍ਹ ਦੇ ਵਿੱਚ ਜਿਹੜੀ ਕਮੇਟੀ ਅਨਾਉਂਸ ਹੋਈ ਹੈ, ਉਹਨੂੰ ਕਮੇਟੀ ਨੂੰ ਅਨਾਉਂਸ ਕਿਹਨਾਂ ਨੇ ਕੀਤਾ?
ਮੈਂ ਤੁਹਾਨੂੰ ਧਿਆਨ ਦਵਾ ਦਾਂ, ਕਿਉਂਕਿ ਮੀਡੀਆ ਦੇ ਸਾਥੀਓ ਤੁਸੀਂ ਲੋਕਲ ਨੂੰ ਸਾਰੇ ਜਾਣਦੇ ਹੋ, ਉਹਦੇ 'ਚ ਸਾਬਕਾ ਪ੍ਰਧਾਨ ਨੇ ਜਿਹੜੇ ਅਕਾਲੀ ਦਲ ਦੇ ਟਾਈਮ, ਉਹ ਖੁਦ ਕਹਿ ਰਹੇ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਆ, ਉਹ ਕਹਿੰਦੇ ਅਸੀਂ ਚੁਣ ਕੇ ਵੀ ਪ੍ਰਧਾਨ ਬਣਦੇ ਆਏ ਆ ਤੇ ਅਸੀਂ ਧੱਕੇ ਨਾਲ ਵੀ ਪ੍ਰਧਾਨ ਬਣੇ ਹੋਏ ਆ ਆਪਣੀਆਂ ਸਰਕਾਰਾਂ ਦੇ ਵਿੱਚ। ਅੱਜ ਕੱਲ੍ਹ ਉਹ ਬੀਜੇਪੀ ਦੇ ਟਰਾਂਸਪੋਰਟ ਵਿੰਗ ਦੇ ਜਿਹੜੇ ਸੂਬੇ ਦੇ ਪ੍ਰਧਾਨ ਨੇ। ਔਰ ਦੂਸਰੇ ਨਾਲ ਖੜੇ ਨੇ ਭਾਈ ਸਾਹਿਬ ਵਿਪਨ ਜੀ, ਉਹ ਕਾਂਗਰਸ ਦੀ ਸਰਕਾਰ ਦੇ ਵਿੱਚ ਮਿਸਟਰ ਵਿਜੇਇੰਦਰ ਸਿੰਗਲਾ ਜਿਹੜੇ ਇੱਥੋਂ ਮਿਨਿਸਟਰ ਰਹਿ ਚੁੱਕੇ ਨੇ, ਉਹਨਾਂ ਦੇ ਸਾਥੀ ਨੇ, ਉਹਨਾਂ ਨੇ ਉਹਨਾਂ ਨੂੰ ਧੱਕੇ ਨਾਲ ਪ੍ਰਧਾਨ ਲਾਇਆ। ਔਰ ਜਿਹੜਾ ਜਗਜੀਤ ਸਿੰਘ ਭੋਲਾ ਜੀ ਜਿਹੜੇ ਨਾਲ ਬੈਠੇ ਸੀਗੇ, ਉਹ ਵੀ ਕਾਂਗਰਸ ਦੀ ਸਰਕਾਰ ਦੇ ਵਿੱਚ ਜਿਹੜੇ ਪ੍ਰਧਾਨ ਰਹੇ ਨੇ ਔਰ ਉਹਨਾਂ ਨੇ ਨਾਲ ਉਸ ਦਿਨ ਕਮੇਟੀ ਨੂੰ ਅਨਾਉਂਸ ਕਰਨ ਦੇ ਵਿੱਚ। ਸੋ ਮੈਂ ਸਾਰੀਆਂ ਪਾਰਟੀਆਂ ਨੂੰ ਇਕੱਠੇ ਕਰਕੇ ਮਤਲਬ ਕੋਈ ਬੰਦਾ ਲਾ ਸਕਦਾ? ਉਹਨਾਂ ਦਾ ਭਾਈਚਾਰਾ, ਉਹਨਾਂ ਦਾ ਰੁਜ਼ਗਾਰ ਆ। ਲੋਕ ਬੜੇ, ਮੈਂ ਪਹਿਲਾਂ ਫੇਰ ਕਲੀਅਰ ਕਰਦਾ ਕਿ ਉਹ ਲੋਕ ਨੇ ਆਪਣੇ ਰੁਜ਼ਗਾਰ ਨੂੰ ਲੈ ਕੇ ਬੜੇ ਫਿਕਰਮੰਦ ਨੇ, ਕਿਉਂਕਿ ਯੂਨੀਅਨਾਂ ਦਾ ਪੰਜਾਬ ਦੇ ਵਿੱਚ ਕੀ ਹਾਲ ਹੋਇਆ, ਲੋਕਾਂ ਦਾ ਰੁਜ਼ਗਾਰ ਕਿੱਧਰ ਨੂੰ ਜਾ ਰਿਹਾ, ਉਹ ਲੋਕ ਬੜੇ ਫਿਕਰਮੰਦ ਨੇ। ਉਹ ਲੋਕ ਆਪਣੀਆਂ ਆਪਣੀਆਂ ਪਾਰਟੀਆਂ ਪਿੱਛੇ ਛੱਡ ਕੇ ਪਹਿਲਾਂ ਆਪਣੇ ਰੁਜ਼ਗਾਰ ਦੇ ਲਈ ਖੜੇ ਨੇ, ਫਿਰ ਬਾਕੀ ਸਿਆਸੀ ਪਾਰਟੀਆਂ ਦੇ ਨਾਲ।
ਟਾਈਮ ਬਾਉਂਡ ਕੀਤਾ ਗਿਆ ਇਨਕੁਆਇਰੀ ਨੂੰ ਲੈ ਕੇ? ਕਿਉਂਕਿ ਤੁਸੀਂ ਕਹਿ ਰਹੇ ਹੋ ਸੀਐਮ ਸਾਹਿਬ ਦੇ ਵੀ ਧਿਆਨ ਜਿਹੜੇ ਲਿਆਂਦਾ ਹੈ, ਅੱਜ ਤੁਸੀਂ ਜਦੋਂ ਪੁਲਿਸ ਨੂੰ ਦਰਖਾਸਤ ਦਿੱਤੀ, ਕੋਈ ਟਾਈਮ ਬਾਉਂਡ ਕੀਤਾ ਗਿਆ ਵੀ ਇੰਨੇ ਟਾਈਮ ਦੇ ਵਿੱਚ
ਤੁਹਾਡੇ ਸਾਹਮਣੇ ਹੀ ਦਿੱਤਾ, ਤੁਹਾਡੇ ਸਾਹਮਣੇ ਹੀ ਦਿੱਤਾ। ਮੈਂ ਤਾਂ ਕਹਿੰਦੀ ਹਾਂ 2 ਦਿਨਾਂ ਦੇ ਵਿੱਚ ਕਰ ਦਿਓ।
ਇਹਦਾ ਇਸ਼ੂ ਕੀ ਹੈ ਜੀ ਮੇਨ? ਤੁਸੀਂ ਟੌਪਿਕ ਕੀ ਰੱਖਿਆ ਇਹਦਾ ਜਿਹੜੀ ਡਿਮਾਂਡ ਕੀ ਕੀਤੀ ਹੈ?
ਇਹ ਜਿਹੜੀ ਡਿਮਾਂਡ ਕੀਤੀ ਗਈ ਹੈ, ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੇ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਇੱਕ ਸਾਜ਼ਿਸ਼ ਦੇ ਤਹਿਤ ਸਾਰਾ ਕੁਝ ਹੋਇਆ। ਸੋ ਜਿਹੜੇ ਲੋਕ, ਜਿਹੜੇ ਦੋਸ਼ੀ ਨੇ, ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਮਨਜੀਤ ਸਿੰਘ ਕਾਕਾ ਤੇ ਉਹਨਾਂ ਦੇ ਜਿਹੜੇ ਸਾਥੀ ਨੇ ਤੇ ਉਹਨਾਂ ਦੀ ਸਾਰਿਆਂ ਦੀ ਜਿਹੜੀ ਜਾਂਚ ਹੋਣੀ ਚਾਹੀਦੀ ਹੈ, ਕਿਹਨਾਂ ਕਿਹਨਾਂ ਬੰਦਿਆਂ ਦੇ ਟੱਚ ਦੇ ਵਿੱਚ ਸੀਗੇ ਉਹ ਪਿਛਲੇ ਦਿਨਾਂ ਦੇ ਵਿੱਚ, ਉਹ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ। ਔਰ ਜਿਹੜਾ 30 ਲੱਖ ਰੁਪਈਆ ਜੋ ਉਹਨਾਂ ਦੇ ਕਹਿਣ ਮੁਤਾਬਕ ਜੋ ਕੈਸ਼ ਉਹ ਵੀਡੀਓ ਦੇ ਵਿੱਚ ਦਿਖਾ ਰਹੇ ਨੇ, ਉਹਦੀ ਵੀ ਜਾਂਚ ਹੋਣੀ ਚਾਹੀਦੀ ਹੈ ਕਿ ਉਹ ਕਿੱਥੋਂ ਟਰੈਵਲ ਕਰਕੇ ਕਿਵੇਂ ਉਹਨਾਂ ਦੇ ਘਰ ਤੱਕ ਜਿਹੜਾ ਪਹੁੰਚਿਆ। ਧੰਨਵਾਦ ਜੀ।